Welcome to my channel.
Gauri Sukhmani ਮਹੱਲਾ ਪੰਜਵਾਂ। ਸ਼ਲੋਕ। ਉਰ ਧਾਰੇ ਜੋ ਅੰਤਰ ਨਾਮ, ਸਰਬ ਮੈਂ ਪੇਖੈ ਭਗਵਾਨ। ਜੋ ਹਿਰਦੇ ਅੰਦਰ ਇੱਕ ਨਾਮ ਨੂੰ ਧਾਰਨ ਕਰਦਾ ਹੈ ਤੇ ਸਾਰਿਆਂ ਵਿੱਚ ਪਰਮਾਤਮਾ ਨੂੰ ਵੇਖਦਾ ਹੈ। ਨਿਮਖ ਨਿਮਖ ਠਾਕੁਰ ਨਮਸਕਾਰੇ, ਨਾਨਕ ਕੋ ਅਪਰਸ ਸਗਲ ਨਿਸਤਾਰੇ। ਗੁਰੂ ਜੀ ਸਮਝਾਉਂਦੇ ਨੇ, ਜੋ ਛਿਨ ਛਿਨ ਆਪਣੇ ਪ੍ਰਭੂ ਨੂੰ ਨਮਸਕਾਰ ਕਰਦਾ ਹੈ, ਉਹ ਨਿਰਲੇਪ ਪੁਰਸ਼ ਸਭ ਸੰਸਾਰ ਨੂੰ ਤਾਰ ਲੈਂਦਾ ਹੈ। ਜੋ ਪਰਮਾਤਮਾ ਨੂੰ ਸਵਾਸ ਸਵਾਸ ਧਿਆਉਂਦਾ ਹੈ, ਯਾਦ ਕਰਦਾ ਹੈ ਤੇ ਉਸ ਦੀ ਭਗਤੀ ਕਰਦਾ ਹੈ, ਉਹੀ ਸਭ ਦਾ ਉੱਧਾਰ ਕਰਨ ਵਾਲਾ ਨਿਰਲੇਪ ਪੁਰਸ਼ ਹੈ। ਅਸ਼ਟਪਦੀ। ਮਿਥਿਆ ਨਾਹੀ ਰਸਨਾ ਪਰਸ। ਜੋ ਜੀਭ ਨਾਲ ਝੂਠ ਨੂੰ ਛੂਹਣ ਨਹੀਂ ਦਿੰਦਾ, ਝੂਠ ਨਹੀਂ ਬੋਲਦਾ। ਮਨ ਮੈਂ ਪ੍ਰੀਤ ਨਿਰੰਜਨ ਦਰਸ। ਜੋ ਮਨ ਵਿੱਚ ਪਰਮਾਤਮਾ ਦੇ ਦਰਸ਼ਨ ਦੀ ਪ੍ਰੀਤ ਰੱਖਦਾ ਹੈ। ਪਰਤ੍ਰਿਅ ਰੂਪ ਨਾ ਪੇਖੈ ਨੇਤਰ। ਜੋ ਅੱਖਾਂ ਨਾਲ ਪਰਾਈ ਇਸਤਰੀ ਦੇ ਰੂਪ ਰੰਗ ਨੂੰ ਨਹੀਂ ਵੇਖਦਾ। ਸਾਧ ਕੀ ਟਹਿਲ ਸੰਤ ਸੰਗ ਹੇਤ। ਜਿਹੜਾ ਸਾਧ ਦੀ ਸੇਵਾ ਕਰਦਾ ਹੈ ਤੇ ਸੰਤਾਂ ਦੀ ਸੰਗਤ ਵਿੱਚ ਪ੍ਰੀਤ ਰੱਖਦਾ ਹੈ। ਕਰਨ ਨ ਸੁਨੇ ਕਾਹੂ ਕੀ ਨਿੰਦਾ। ਜੋ ਕੰਨਾਂ ਨਾਲ ਕਿਸੇ ਦੀ ਨਿੰਦਿਆ ਨਹੀਂ ਸੁਣਦਾ। ਸਭ ਤੇ ਜਾਣੇ ਆਪਸ ਕੋ ਮੰਦਾ। ਜੋ ਸਭ ਨਾਲੋਂ ਆਪਣੇ ਆਪ ਨੂੰ ਮੰਦਾ ਜਾਣਦਾ ਹੈ। ਗੁਰ ਪ੍ਰਸਾਦ ਵਿਖਿਆ ਪਰਹਰੈ। ਜੋ ਗੁਰੂ ਦੀ ਕਿਰਪਾ ਨਾਲ ਵਿਕਾਰਾਂ ਦੀ ਵਿਹੁ ਨੂੰ ਦੂਰ ਕਰ ਦਿੰਦਾ ਹੈ। ਮਨ ਕੀ ਬਾਸਨਾ ਮਨ ਤੇ ਟਰੈ। ਜਿਸ ਦੇ ਮਨ ਦੀ ਵਾਸ਼ਨਾ ਮਨ ਤੋਂ ਮਿਟ ਜਾਂਦੀ ਹੈ। ਇੰਦਰੀ ਜਿਤ ਪੰਚ ਦੋਖ ਤੇ ਰਹਿਤ। ਜੋ ਇੰਦਰੀਆਂ ਨੂੰ ਜਿੱਤ ਕਰਕੇ ਪੰਜਾਂ ਦੋਸ਼ਾਂ ਤੋਂ ਰਹਿਤ ਹੁੰਦਾ ਹੈ। ਪੰਜ ਇੰਦਰੀਆਂ ਦੇ ਪੰਜ ਦੋਸ਼ ਇਹ ਹਨ: ਰਸ, ਰੂਪ, ਸ਼ਬਦ, ਗੰਧ ਤੇ ਸਪਰਸ਼। ਰਸ, ਸਵਾਦ ਲੈਣਾ ਜਾਂ ਝੂਠ ਬੋਲਣਾ, ਇਹ ਜੀਭ ਦਾ ਦੋਸ਼ ਵਿਸ਼ਾ ਹੈ। ਰੂਪ ਯਾਨੀ ਕਿ ਵੇਖਣਾ, ਪਰਾਈ ਇਸਤਰੀ ਦਾ ਰੂਪ ਰੰਗ ਦੇਖਣਾ ਤੇ ਉਸ ਤੇ ਬੁਰੀ ਨਜ਼ਰ ਰੱਖਣਾ, ਇਹ ਅੱਖਾਂ ਦਾ ਦੋਸ਼ ਵਿਸ਼ਾ ਹੈ। ਸ਼ਬਦ ਯਾਨੀ ਕਿ ਸੁਣਨਾ, ਪਰਾਈ ਨਿੰਦਿਆ ਅਥਵਾ ਬੁਰੇ ਵਿਚਾਰਾਂ ਦਾ ਸੁਣਨਾ, ਇਹ ਕੰਨਾਂ ਦਾ ਦੋਸ਼ ਵਿਸ਼ਾ ਹੈ। ਗੰਧ ਯਾਨੀ ਕਿ ਸੁਗੰਧੀ ਲੈਣਾ ਵਿਸ਼ੇ ਵਿਕਾਰਾਂ ਦੀ, ਇਹ ਨੱਕ ਦਾ ਦੋਸ਼ ਵਿਸ਼ਾ ਹੈ। ਸਪਰਸ਼ ਯਾਨੀ ਕਿ ਛੂਹਣਾ, ਹੱਥਾਂ ਪੈਰਾਂ ਨਾਲ ਬੁਰੇ ਕਰਮ ਕਰਨੇ ਤੇ ਪਰ ਇਸਤਰੀ ਦੇ ਦਾਮਨ ਨੂੰ ਛੂਹਣਾ, ਇਹ ਸਰੀਰ ਦਾ ਦੋਸ਼ ਵਿਸ਼ਾ ਹੈ। ਨਾਨਕ ਕੋਟ ਮੱਧੇ ਕੋ ਐਸਾ ਅਪਰਸ। ਗੁਰੂ ਜੀ ਫਰਮਾਉਂਦੇ ਹਨ, ਕਰੋੜਾਂ ਵਿੱਚੋਂ ਵਿਰਲਾ ਹੀ ਐਸਾ ਨਿਰਲੇਪ ਪੁਰਸ਼ ਹੁੰਦਾ ਹੈ ਜੋ ਇਹਨਾਂ ਪੰਜਾਂ ਦੋਸ਼ਾਂ ਤੋਂ ਰਹਿਤ ਹੁੰਦਾ ਹੈ। ਵੈਸ਼ਨੂੰ ਸੋ ਜਿਸ ਉਪਰ ਸੁਪਰਸੰਨ। ਵੈਸ਼ਨੂੰ ਉਹ ਹੈ ਜਿਸ ਉੱਤੇ ਉਹ ਪਰਮਾਤਮਾ ਖੁਸ਼ ਹੋਵੇ। ਬਿਸਨ ਕੀ ਮਾਇਆ ਤੇ ਹੋਏ ਭਿੰਨ। ਜੋ ਵਿਸ਼ਨੂੰ ਦੀ ਮਾਇਆ ਤੋਂ ਅਸੰਗ ਰਹਿੰਦਾ ਹੈ, ਯਾਨੀ ਕਿ ਮਾਇਆ ਵਿੱਚ ਲੁਭਾਇਮਾਨ ਨਹੀਂ ਹੁੰਦਾ। ਕਰਮ ਕਰਤ ਹੋਵੇ ਨਿਹਕਰਮ। ਜੋ ਕਰਮ ਕਰਦਾ ਹੋਇਆ ਵੀ ਨਿਸ਼ਕਾਮ ਹੋਵੇ। ਤਿਸ ਵੈਸ਼ਨੂੰ ਕਾ ਨਿਰਮਲ ਧਰਮ। ਜੋ ਐਸਾ ਹੈ ਉਸ ਵੈਸ਼ਨੂੰ ਦਾ ਵੈਸ਼ਨੂੰ ਧਰਮ ਪਵਿੱਤਰ ਹੈ, ਸੱਚਾ ਹੈ। ਕਾਹੂ ਫਲ ਕੀ ਇੱਛਾ ਨਹੀਂ ਬਾਛੈ। ਉਹ ਕਿਸੇ ਕਰਮ ਦੇ ਫਲ ਦੀ ਇੱਛਾ ਨਹੀਂ ਚਾਹੁੰਦਾ। ਕੇਵਲ ਭਗਤ ਕੀਰਤਨ ਸੰਗ ਰਾਚੈ। ਕੇਵਲ ਭਗਤੀ ਤੇ ਕੀਰਤਨ ਨਾਲ ਹੀ ਰੰਗਿਆ ਰਹਿੰਦਾ ਹੈ। ਮਨ ਤਨ ਅੰਤਰ ਸਿਮਰਨ ਗੋਪਾਲ। ਜਿਸ ਦੇ ਮਨ ਤੇ ਸਰੀਰ ਅੰਦਰ ਪਰਮੇਸ਼ਵਰ ਦਾ ਸਿਮਰਨ ਹੈ। ਸਭ ਉੱਪਰ ਹੋਵਤ ਕਿਰਪਾਲ। ਜੋ ਸਾਰਿਆਂ ਜੀਵਾਂ ਉੱਤੇ ਦਇਆਵਾਨ ਹੁੰਦਾ ਹੈ। ਆਪ ਦ੍ਰਿੜੇ ਅਵਰੋ ਨਾਮ ਜਪਾਵੇ। ਜੋ ਪਰਮੇਸ਼ਵਰ ਦਾ ਨਾਮ ਆਪ ਦ੍ਰਿੜ ਕਰਦਾ ਹੈ, ਆਪ ਜਪਦਾ ਹੈ ਤੇ ਹੋਰਾਂ ਨੂੰ ਜਪਾਉਂਦਾ ਹੈ। ਨਾਨਕ ਕੋ ਵੈਸ਼ਨੂੰ ਪਰਮਗਤ ਪਾਵੈ। ਗੁਰੂ ਜੀ ਫਰਮਾਉਂਦੇ ਹਨ, ਉਹ ਵੈਸ਼ਨੂੰ ਹੀ ਮੁਕਤੀ ਪਾਉਂਦਾ ਹੈ। ਭਗਉਤੀ ਭਗਵੰਤ ਭਗਤ ਕਾ ਰੰਗ। ਭਗਉਤੀ, ਭਗਉਤੀ ਦਾ ਅਰਥ ਹੈ ਭਗਵਾਨ ਦੀ ਭਗਤੀ ਕਰਨ ਵਾਲਾ ਭਗਤ। ਉਹ ਪੁਰਸ਼ ਭਗਉਤੀ ਭਗਤ ਹੈ ਜਿਸ ਨੂੰ ਭਗਵੰਤ ਦੀ ਭਗਤੀ ਦਾ ਰੰਗ ਚੜ੍ਹਿਆ ਹੋਵੇ। ਸਗਲ ਤਿਆਗੇ ਦੁਸ਼ਟ ਕਾ ਸੰਗ। ਜੋ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹਨਾਂ ਦੁਸ਼ਟਾਂ ਦਾ ਸਾਥ ਛੱਡ ਦਿੰਦਾ ਹੈ। ਮਨ ਤੇ ਬਿਨਸੇ ਸਗਲਾ ਭਰਮ। ਜਿਸ ਦੇ ਮਨ ਤੋਂ ਮੇਰ ਤੇਰ ਦਾ ਸਾਰਾ ਭਰਮ ਨਾਸ ਹੋ ਜਾਂਦਾ ਹੈ। ਕਰ ਪੂਜੇ ਸਗਲ ਪਾਰ ਬ੍ਰਹਮ। ਜੋ ਸਭ ਜੀਵਾਂ ਜੰਤੂਆਂ ਨੂੰ ਪਾਰ ਬ੍ਰਹਮ ਦਾ ਰੂਪ ਕਰਕੇ ਵੇਖਦਾ ਹੈ। ਸਾਧ ਸੰਗ ਪਾਪਾ ਮਲ ਖੋਵੈ। ਜੋ ਸਾਧ ਸੰਗਤ ਵਿੱਚ ਮਿਲ ਕੇ ਪਾਪਾਂ ਦੀ ਮੈਲ ਨੂੰ ਧੋਂਦਾ ਹੈ। ਤਿਸ ਭਗਉਤੀ ਕੀ ਮਤ ਉੱਤਮ ਹੋਵੈ। ਉਸ ਭਗਉਤੀ ਦੀ ਬੁੱਧੀ ਉੱਤਮ ਹੁੰਦੀ ਹੈ। ਭਗਵੰਤ ਕੀ ਟਹਿਲ ਕਰੇ ਨਿਤ ਨੀਤ।
ਜੋ ਪਰਮੇਸ਼ਵਰ ਦੀ ਸੇਵਾ ਨਿਤ ਹੀ ਕਰਦਾ ਹੈ, ਰੋਜ਼ ਕਰਦਾ ਹੈ। ਮਨ ਤਨ ਅਰਪੈ ਬਿਸਨ ਪ੍ਰੀਤ, ਮਨ ਤੇ ਤਨ ਦੋਵੇਂ ਪ੍ਰਭੂ ਦੇ ਪ੍ਰੇਮ ਵਿੱਚ ਭੇਟਾ ਕਰ ਦਿੰਦਾ ਹੈ। ਹਰ ਕੇ ਚਰਨ ਹਿਰਦੇ ਵਸਾਵੈ, ਜੋ ਹਰੀ ਪ੍ਰਭੂ ਦੇ ਚਰਨਾਂ ਨੂੰ ਆਪਣੇ ਹਿਰਦੇ ਵਿੱਚ ਵਸਾਉਂਦਾ ਹੈ। ਨਾਨਕ ਐਸਾ ਭਗਉਤੀ ਭਗਵੰਤ ਕੋ ਪਾਵੈ। ਗੁਰੂ ਜੀ ਕਥਨ ਕਰਦੇ ਹਨ, ਐਸਾ ਭਗਤ ਹੀ ਪਰਮੇਸ਼ਵਰ ਨੂੰ ਪਾਉਂਦਾ ਹੈ। ਸੋ ਪੰਡਿਤ ਜੋ ਮਨ ਪ੍ਰਬੋਧੈ, ਪੰਡਿਤ ਉਹ ਹੈ ਜੋ ਆਪਣੇ ਮਨ ਨੂੰ ਸਮਝਾਉਂਦਾ ਹੈ। RAM ਨਾਮ ਆਤਮ ਮੈਂ ਸੋਧੈ, ਜੋ RAM ਦੇ ਨਾਮ ਨੂੰ ਆਪਣੇ ਹਿਰਦੇ ਵਿੱਚ ਦ੍ਰਿੜ ਕਰਦਾ ਹੈ। RAM ਨਾਮ ਸਾਰ ਰਸ ਪੀਵੈ, ਜੋ RAM ਨਾਮ ਦੇ ਤਤ ਰਸ ਨੂੰ ਪੀਂਦਾ ਹੈ। ਉਸ ਪੰਡਿਤ ਕੇ ਉਪਦੇਸ਼ ਜਗ ਜੀਵੈ, ਉਸ ਪੰਡਿਤ ਦੇ ਉਪਦੇਸ਼ ਨਾਲ ਜਗਤ ਜਿਉਂਦਾ ਹੈ, ਯਾਨੀ ਕਿ ਜਗਤ ਦਾ ਉਧਾਰ ਹੁੰਦਾ ਹੈ। ਹਰ ਕੀ ਕਥਾ ਹਿਰਦੇ ਵਸਾਵੈ, ਜੋ ਹਰੀ ਦੀ ਕਥਾ ਨੂੰ ਆਪਣੇ ਹਿਰਦੇ ਵਿੱਚ ਵਸਾਉਂਦਾ ਹੈ। ਸੋ ਪੰਡਿਤ ਫਿਰ ਜੋ ਨਾ ਆਵੈ, ਉਹ ਪੰਡਿਤ ਮੁੜ ਜੂਨੀ ਯਾਨੀ ਕਿ ਮਰਨ ਜੰਮਣ ਵਿੱਚ ਨਹੀਂ ਆਉਂਦਾ। ਵੇਦ ਪੁਰਾਨ ਸਿਮਰਤ ਬੂਝੇ ਮੂਲ, ਵੇਦਾਂ ਸਿਮਰਤੀਆਂ ਤੇ ਪੁਰਾਣਾਂ ਦੇ ਮੂਲ ਨੂੰ ਜੋ ਸਮਝਦਾ ਹੈ। ਸੁਖਮ ਮੈਂ ਜਾਣੇ ਅਸਥੂਲ, ਨਿਰਾ ਆਕਾਰ ਪਰਮਾਤਮਾ ਵਿੱਚ ਸਾਰੇ ਬ੍ਰਹਮੰਡ ਨੂੰ ਜਾਣਦਾ ਹੈ। ਚਉ ਵਰਨਾ ਕਉ ਦੇ ਉਪਦੇਸ਼, ਜੋ ਚਹੂੰ ਜਾਤਾਂ ਦੀਆਂ ਸ਼੍ਰੇਣੀਆਂ ਨੂੰ ਉਪਦੇਸ਼ ਦਿੰਦਾ ਹੈ। ਨਾਨਕ ਉਸ ਪੰਡਿਤ ਕੋ ਸਦਾ ਆਦੇਸ਼। ਗੁਰੂ ਜੀ ਕਥਨ ਕਰਦੇ ਹਨ, ਉਸ ਪੰਡਿਤ ਨੂੰ ਸਦਾ ਹੀ ਨਮਸਕਾਰ ਹੈ। ਬੀਜ ਮੰਤਰ ਸਰਬ ਕੋ ਗਿਆਨ, ਪਰਮਾਤਮਾ ਦਾ ਨਾਮ ਹੀ ਸਭ ਮੰਤਰਾਂ ਦਾ ਬੀਜ ਹੈ ਤੇ ਸਭ ਨੂੰ ਗਿਆਨ ਦੇਣ ਵਾਲਾ ਹੈ। ਚਹੁ ਵਰਨਾ ਮੈਂ ਜਪੇ ਕੋ ਨਾਮ, ਚਹੁ ਜਾਤੀਆਂ ਵਿੱਚੋਂ ਭਾਵੇਂ ਕੋਈ ਨਾਮ ਨੂੰ ਜਪ ਲਵੇ। ਜੋ ਜੋ ਜਪੇ ਤਿਸ ਕੀ ਗਤ ਹੋਏ, ਜੋ ਜੋ ਨਾਮ ਨੂੰ ਜਪਦਾ ਹੈ ਉਸ ਦੀ ਮੁਕਤੀ ਹੁੰਦੀ ਹੈ। ਸਾਧ ਸੰਗ ਪਾਵੇ ਜਨ ਕੋਏ, ਸਾਧ ਸੰਗਤ ਕੋਈ ਵਿਰਲਾ ਪੁਰਸ਼ ਹੀ ਪਾਉਂਦਾ ਹੈ। ਕਰ ਕਿਰਪਾ ਅੰਤਰ ਉਰ ਧਾਰੈ, ਪਰਮਾਤਮਾ ਕਿਰਪਾ ਕਰਕੇ ਨਾਮ ਨੂੰ ਜਿਸ ਦੇ ਹਿਰਦੇ ਅੰਦਰ ਵਸਾਉਂਦਾ ਹੈ। ਪਸ਼ੂ ਪ੍ਰੇਤ ਮੁਗਧ ਪਾਥਰ ਕਉ ਤਾਰੇ, ਉਹ ਪਸ਼ੂਆਂ, ਪ੍ਰੇਤਾਂ ਤੇ ਪੱਥਰਾਂ ਵਰਗੇ ਮੂਰਖਾਂ ਨੂੰ ਤਾਰ ਦਿੰਦਾ ਹੈ।
ਸਰਬ ਰੋਗ ਕਾ ਔਖਦ ਨਾਮ। ਔਖਦ ਦਾ ਅਰਥ ਹੈ ਦਵਾਈ। ਨਾਮ, ਪਰਮਾਤਮਾ ਦਾ ਨਾਮ ਸਾਰੇ ਰੋਗਾਂ ਦਾ ਦਵਾ ਦਾਰੂ ਹੈ। ਕਲਿਆਣ ਰੂਪ ਮੰਗਲ ਗੁਣ ਗਾਮ। ਪਰਮਾਤਮਾ ਦੇ ਮੰਗਲਮਈ ਗੁਣਾਂ ਨੂੰ ਗਾਓ ਜੋ ਮੁਕਤੀ ਦਾਤਾ ਹੈ। ਕਾਹੂ ਜੁਗਤ ਕੀਤੇ ਨ ਪਾਈਏ ਧਰਮ। ਕਿਸੇ ਜੁਗਤੀ ਨਾਲ ਜਾਂ ਕਿਸੇ ਧਰਮ ਕਰਮ ਨਾਲ ਨਾਮ ਨਹੀਂ ਪਾਇਆ ਜਾਂਦਾ। ਨਾਨਕ ਤਿਸ ਮਿਲੇ ਜਿਸ ਲਿਖਿਆ ਧੁਰ ਕਰਮ। ਗੁਰੂ ਜੀ ਕਥਨ ਕਰਦੇ ਹਨ, ਨਾਮ ਉਸ ਨੂੰ ਮਿਲਦਾ ਹੈ ਜਿਸ ਦੇ ਕਰਮਾਂ ਵਿੱਚ ਧੁਰ ਤੋਂ ਹੀ ਲਿਖਿਆ ਹੋਵੇ। ਜਿਸ ਕੇ ਮਨ ਪਾਰ ਬ੍ਰਹਮ ਕਾ ਨਿਵਾਸ। ਜਿਸ ਦੇ ਮਨ ਵਿੱਚ ਪਰਮਾਤਮਾ ਦਾ ਵਾਸ ਹੋਵੇ। ਤਿਸ ਕਾ ਨਾਮ ਸਤ ਰਾਮਦਾਸ। ਉਸ ਦਾ ਨਾਮ ਸੱਚਾ ਰਾਮ ਦਾ ਦਾਸ ਹੈ। ਆਤਮ ਰਾਮ ਤਿਸ ਨਦਰੀ ਆਇਆ। ਉਸ ਨੂੰ ਸਦਾ ਆਤਮ ਸਰੂਪ ਦਿਸ ਆਉਂਦਾ ਹੈ। ਦਾਸ ਦਸੰਤਨ ਭਾਇ ਤਿਨ ਪਾਇਆ। ਦਾਸਾਂ ਵਾਲੀ ਦਾਸ ਭਾਵਨਾ ਕਰਕੇ ਉਸਨੇ ਪਰਮਾਤਮਾ ਦੇ ਸਰੂਪ ਨੂੰ ਪਾਇਆ ਹੈ। ਸਦਾ ਨਿਕਟ ਨਿਕਟ ਹਰ ਜਾਨ। ਜੋ ਸਦਾ ਹੀ ਪਰਮਾਤਮਾ ਨੂੰ ਨੇੜੇ ਤੋਂ ਨੇੜੇ ਜਾਣਦਾ ਹੈ, ਯਾਨੀ ਕਿ ਆਪਣੇ ਅੰਗ ਸੰਗ ਜਾਣਦਾ ਹੈ। ਸੋ ਦਾਸ ਦਰਗਹਿ ਪਰਵਾਨ। ਉਹ ਸੇਵਕ ਦਰਗਾਹ ਵਿੱਚ ਪ੍ਰਵਾਨ ਹੁੰਦਾ ਹੈ। ਆਪਣੇ ਦਾਸ ਕੋ ਆਪ ਕਿਰਪਾ ਕਰੈ। ਪਰਮਾਤਮਾ ਆਪਣੇ ਦਾਸ ਉੱਤੇ ਆਪ ਕਿਰਪਾ ਕਰਦਾ ਹੈ। ਤਿਸ ਦਾਸ ਕੋ ਸਭ ਸੋਝੀ ਪਰੈ। ਉਸ ਦਾਸ ਨੂੰ ਸਭ ਸਮਝ ਪੈ ਜਾਂਦੀ ਹੈ, ਸਭ ਸਮਝ ਆ ਜਾਂਦੀ ਹੈ। ਸਗਲ ਸੰਗ ਆਤਮ ਉਦਾਸ। ਜੋ ਸਭ ਪਦਾਰਥਾਂ ਤੇ ਸੰਬੰਧੀਆਂ ਦੇ ਸੰਗ ਵਿੱਚ ਵੀ ਜੋ ਮਨ ਕਰਕੇ ਇਹਨਾਂ ਤੋਂ ਅਸੰਗ ਰਹਿੰਦਾ ਹੈ, ਯਾਨੀ ਕਿ ਮਨ ਨੂੰ ਇਹਨਾਂ ਦੇ ਮੋਹ ਵਿੱਚ ਨਹੀਂ ਫਸਾਉਂਦਾ। ਐਸੀ ਜੁਗਤ ਨਾਨਕ ਰਾਮਦਾਸ। ਐਸੀ ਜੁਗਤੀ ਰਹਿਣ ਵਾਲਾ ਉਹ ਪੁਰਸ਼ ਸੱਚਾ ਰਾਮ ਦਾ ਦਾਸ, ਰਾਮ ਭਗਤ ਹੈ। ਪ੍ਰਭ ਕੀ ਆਗਿਆ ਆਤਮ ਹਿਤਾਵੈ। ਜੋ ਪਰਮਾਤਮਾ ਦੇ ਹੁਕਮ ਨੂੰ ਸੱਚੇ ਮਨ ਨਾਲ ਮੰਨਦਾ ਹੈ, ਜੀਵਨ ਮੁਕਤ ਸੋ ਕਹਾਵੈ। ਉਹੀ ਜੀਵਨ ਮੁਕਤ ਕਹਾਉਂਦਾ ਹੈ। ਤੈਸਾ ਹਰਖ ਤੈਸਾ ਸੋਗ। ਉਸ ਨੂੰ ਜੈਸੀ ਖੁਸ਼ੀ ਵੈਸੀ ਹੀ ਗਮੀ ਹੁੰਦੀ ਹੈ। ਸਦਾ ਆਨੰਦ ਤੈ ਨਹੀਂ ਬਿਯੋਗ। ਉਸ ਨੂੰ ਸਦਾ ਆਨੰਦ ਹੁੰਦਾ ਹੈ, ਉੱਥੇ ਵਿਛੋੜਾ ਕਦੇ ਨਹੀਂ ਹੁੰਦਾ।
ਤੈਸਾ ਸਵਰਨ ਤੈਸੀ ਉਸ ਮਾਟੀ। ਉਸਨੂੰ ਜੈਸਾ ਸੋਨਾ ਵੈਸੀ ਹੀ ਮਿੱਟੀ ਹੈ, ਯਾਨੀ ਕਿ ਸੋਨੇ ਤੇ ਮਿੱਟੀ ਵਿੱਚ ਕੋਈ ਫਰਕ ਨਹੀਂ ਜਾਣਦਾ। ਤੈਸਾ ਅੰਮ੍ਰਿਤ ਤੈਸੀ ਬਿਖਾਟੀ। ਉਹ ਜੈਸਾ ਮਿੱਠਾ ਅੰਮ੍ਰਿਤ ਵੈਸੀ ਹੀ ਕੌੜੀ ਵਿਹੂ ਜਾਣਦਾ ਹੈ, ਯਾਨੀ ਕਿ ਜ਼ਹਿਰ ਤੇ ਅੰਮ੍ਰਿਤ ਵਿੱਚ ਕੋਈ ਫਰਕ ਨਹੀਂ ਜਾਣਦਾ। ਤੈਸਾ ਮਾਨ ਤੈਸਾ ਅਭਿਮਾਨ। ਉਸਦੀ ਬਿਰਤੀ ਵਿੱਚ ਜੈਸਾ ਆਦਰ ਵੈਸਾ ਹੀ ਅਨਾਦਰ ਹੁੰਦਾ ਹੈ। ਤੈਸਾ ਰੰਕ ਤੈਸਾ ਰਾਜਾਨ। ਉਸਦੀ ਨਜ਼ਰ ਵਿੱਚ ਜੈਸਾ ਕੰਗਾਲ ਵੈਸਾ ਹੀ ਬਾਦਸ਼ਾਹ ਹੁੰਦਾ ਹੈ। ਜੋ ਵਰਤਾਏ ਸਾਈ ਜੁਗਤ। ਪਰਮਾਤਮਾ ਜੋ ਭਾਣਾ ਵਰਤਾਉਂਦਾ ਹੈ ਉਹੀ ਚੰਗਾ ਜਾਣਦਾ ਹੈ। ਨਾਨਕ ਕੋ ਪੁਰਖ ਕਹੀਏ ਜੀਵਨ ਮੁਕਤ। ਗੁਰੂ ਜੀ ਕਥਨ ਕਰਦੇ ਹਨ, ਉਹ ਐਸਾ ਪੁਰਸ਼ ਜਿਉਂਦਾ ਹੀ ਮੁਕਤ ਕਿਹਾ ਜਾਂਦਾ ਹੈ। ਪਾਰ ਬ੍ਰਹਮ ਕੇ ਸਗਲੇ ਠਾਉ। ਸਾਰੇ ਥਾਂ ਪਰਮੇਸ਼ਵਰ ਦੇ ਹਨ। ਜਿਤ ਜਿਤ ਘਰ ਰਾਖੇ ਤੈਸਾ ਤਿਨ ਨਾਉ। ਜਿਸ ਰੂਪ ਵਿੱਚ ਜੀਵ ਨੂੰ ਪਰਮਾਤਮਾ ਰੱਖਦਾ ਹੈ ਵੈਸਾ ਹੀ ਉਸ ਦਾ ਨਾਮ ਹੁੰਦਾ ਹੈ। ਆਪੇ ਕਰਨ ਕਰਾਵਨ ਜੋਗ। ਪਰਮਾਤਮਾ ਆਪ ਹੀ ਕਰਨ ਤੇ ਕਰਾਵਨ ਯੋਗ ਹੈ। ਪ੍ਰਭ ਭਾਵੇ ਸੋਈ ਫੁਨ ਹੋਗ। ਜੋ ਪ੍ਰਭੂ ਨੂੰ ਭਾਉਂਦਾ ਹੈ ਫਿਰ ਉਹੀ ਹੋਵੇਗਾ, ਚਾਹੇ ਉਹ ਚੰਗਾ ਹੋਵੇ ਚਾਹੇ ਮੰਦਾ। ਪਸਰਿਓ ਆਪ ਹੋਏ ਨਤ ਤਰੰਗ। ਅਨੇਕਾਂ ਲਹਿਰਾਂ ਰੂਪ ਹੋ ਕੇ ਪਰਮਾਤਮਾ ਆਪ ਹੀ ਸਾਰੇ ਪਸਰ ਰਿਹਾ ਹੈ, ਹਰ ਥਾਂ ਮੌਜੂਦ ਹੈ। ਲਖਿਆ ਨ ਜਾਏ ਪਾਰ ਬ੍ਰਹਮ ਕੇ ਰੰਗ। ਪਾਰ ਬ੍ਰਹਮ ਦੇ ਖੇਲ ਜਾਣੇ ਨਹੀਂ ਜਾਂਦੇ। ਜੈਸੀ ਮਤ ਦੇ ਤੈਸਾ ਪ੍ਰਗਾਸ। ਜਿਹੋ ਜਿਹੀ ਉਹ ਮਤ ਦਿੰਦਾ ਹੈ ਤਿਹੋ ਜਿਹਾ ਹੀ ਜੀਵਾਂ ਅੰਦਰ ਪ੍ਰਕਾਸ਼ ਹੁੰਦਾ ਹੈ। ਪਾਰ ਬ੍ਰਹਮ ਕਰਤਾ ਅਬਿਨਾਸ। ਪਾਰ ਬ੍ਰਹਮ ਸਭ ਦਾ ਰਚਨਹਾਰ ਨਾਸ ਰਹਿਤ ਹੈ, ਯਾਨੀ ਕਿ ਉਹ ਉਤਪਤੀ ਕਰਨ ਵਾਲਾ ਵੀ ਹੈ ਤੇ ਪਰਲੇ ਕਰਨ ਵਾਲਾ ਵੀ ਉਹ ਪਰਮਾਤਮਾ ਹੀ ਹੈ। ਸਦਾ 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 ਦਿਆਲ। ਉਹ ਤਿੰਨ ਕਾਲ ਹੀ ਜੀਵਾਂ ਉੱਤੇ ਦਇਆ ਕਰਦਾ ਹੈ। ਸਿਮਰ ਸਿਮਰ ਨਾਨਕ ਭਏ ਨਿਹਾਲ। ਗੁਰੂ ਜੀ ਕਥਨ ਕਰਦੇ ਹਨ, ਉਸ ਨੂੰ ਸਿਮਰ ਸਿਮਰ ਕੇ ਜੀਵ ਨਿਹਾਲ ਹੁੰਦੇ ਹਨ। ਇਸ ਦਾ ਭਾਵ ਅਰਥ ਇਹ ਹੈ ਕਿ ਪਰਮਾਤਮਾ ਆਪ ਹੀ ਸਾਰੇ ਭੇਖਾਂ ਤੇ ਮਤਾਂ ਵਿੱਚ ਪਸਰ ਰਿਹਾ ਹੈ, ਉਹ ਹਰ ਥਾਂ ਮੌਜੂਦ ਹੈ। ਉਸ ਦਾ ਸਿਮਰਨ ਕਰਨ ਵਾਲੇ ਨਿਹਾਲ ਹੁੰਦੇ ਹਨ ਤੇ ਦਰਗਾਹ ਵਿੱਚ ਮਾਨ ਵਡਿਆਈ ਪਾਉਂਦੇ ਹਨ। ਬਾਣੀ ਵਿੱਚ ਇੱਕ ਅੰਤਰਾ ਹੈ, ਜੋ ਵਰਤਾਏ ਸਾਈ ਜੁਗਤ।
ਜੈਸਾ ਕਿ ਇੱਕ ਦਿਨ ਇਹਨਾਂ ਤੁਕਾਂ ਦਾ ਪਾਠ ਕਰਦਿਆਂ ਮਾਤਾ ਗੁਜਰੀ ਜੀ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਪੁੱਛਿਆ ਕਿ ਬੇਟਾ, ਐਸਾ ਪੁਰਸ਼ ਕੌਣ ਹੈ ਜਿਸ ਨੂੰ ਖੁਸ਼ੀ ਤੇ ਗਮੀ ਇੱਕੋ ਜਿਹੀ ਹੁੰਦੀ ਹੈ, ਜਿਸ ਉੱਤੇ ਖੁਸ਼ੀ ਤੇ ਗਮੀ ਦਾ ਕੋਈ ਅਸਰ ਨਹੀਂ ਹੁੰਦਾ? ਜੇ ਕੋਈ ਐਸਾ ਮਹਾਂਪੁਰਸ਼ ਹੈ ਤਾਂ ਮੈਨੂੰ ਵੀ ਉਸਦੇ ਦਰਸ਼ਨ ਕਰਾਓ। ਗੁਰੂ ਜੀ ਨੇ ਕਿਹਾ, ਮਾਤਾ ਜੀ, ਕੱਲ੍ਹ ਭੋਜਨ ਛਕਣ ਤੋਂ ਪਹਿਲਾਂ ਹੀ ਤੁਹਾਨੂੰ ਉਸ ਮਹਾਂਪੁਰਸ਼ ਦੇ ਦਰਸ਼ਨ ਹੋ ਜਾਣਗੇ। ਗੁਰੂ ਜੀ ਨੇ ਮਾਤਾ ਜੀ ਨੂੰ ਇਹ ਉੱਤਰ ਦੇ ਕੇ ਭਾਈ ਰਾਮ ਕੁੰਵਰ ਜੀ ਨੂੰ, ਜੋ ਉਸ ਸਮੇਂ ਰਮਦਾਸ ਪਿੰਡ ਰਹਿੰਦੇ ਸਨ, ਉਹਨਾਂ ਨੂੰ ਅੰਤਰ ਧਿਆਨ ਹੋ ਕੇ ਯਾਦ ਕੀਤਾ ਕਿ ਭਾਈ ਜੀ, ਮਾਤਾ ਜੀ ਨੂੰ ਕੱਲ੍ਹ ਉਹਨਾਂ ਦੇ ਪ੍ਰਸ਼ਾਦ ਛਕਣ ਤੋਂ ਪਹਿਲਾਂ ਹੀ ਅਨੰਦਪੁਰ ਪਹੁੰਚ ਕੇ ਦਰਸ਼ਨ ਦਿਓ। ਗੁਰੂ ਜੀ ਦੇ ਇਸ ਅੰਤਰ ਧਿਆਨ ਦੇ ਸੁਨੇਹੇ ਨਾਲ ਭਾਈ ਰਾਮ ਕੁੰਵਰ ਜੀ ਰਮਦਾਸ ਪਿੰਡ ਤੋਂ ਝਟਪਟ ਘੋੜੇ 'ਤੇ ਸਵਾਰ ਹੋ ਕੇ ਅਨੰਦਪੁਰ ਨੂੰ ਤੁਰ ਪਏ ਤੇ ਆਪਣੇ ਸੇਵਾਦਾਰ ਨੂੰ ਬਚਨ ਕਰ ਗਏ ਕਿ ਸਾਨੂੰ ਗੁਰੂ ਜੀ ਨੇ ਅਨੰਦਪੁਰ ਪਹੁੰਚਣ ਵਾਸਤੇ ਛੇਤੀ ਹੀ ਹੁਕਮ ਕੀਤਾ ਹੈ, ਤੁਸੀਂ ਛੇਤੀ ਹੀ ਸਾਡੇ ਪਿੱਛੋਂ ਅਨੰਦਪੁਰ ਪਹੁੰਚ ਜਾਣਾ। ਦੂਜੇ ਦਿਨ ਜਦੋਂ ਪ੍ਰਸ਼ਾਦ ਛਕਣ ਦਾ ਸਮਾਂ ਨੇੜੇ ਆਇਆ ਤਾਂ ਮਾਤਾ ਜੀ ਨੇ ਗੁਰੂ ਜੀ ਨੂੰ ਕਿਹਾ, ਉਹ ਬ੍ਰਹਮ ਗਿਆਨੀ, ਉਹ ਮਹਾਂਪੁਰਸ਼ ਅਜੇ ਆਏ ਹੈ ਜਾਂ ਨਹੀਂ? ਗੁਰੂ ਜੀ ਨੇ ਕਿਹਾ, ਮਾਤਾ ਜੀ, ਤੁਸੀਂ ਪ੍ਰਸ਼ਾਦ ਤਿਆਰ ਕਰੋ, ਉਹ ਪਹੁੰਚਣ ਹੀ ਵਾਲੇ ਹਨ। ਉਧਰ ਇਹ ਦਿਲ ਦੀ ਤਾਰ ਬਾਬਾ ਜੀ ਨੂੰ ਪਹੁੰਚ ਗਈ, ਜਿਸ ਨੂੰ ਸੁਣ ਕੇ ਬਾਬਾ ਰਾਮ ਕੌਰ ਜੀ ਨੇ ਘੋੜਾ ਦੌੜਾ ਦਿੱਤਾ ਤੇ ਛੇਤੀ ਹੀ ਗੁਰੂ ਜੀ ਦੇ ਚਰਨਾਂ ਤੇ ਆ ਕੇ ਮੱਥਾ ਟੇਕਿਆ। ਗੁਰੂ ਜੀ ਨੇ ਆਗਿਆ ਕਰਕੇ ਉਸੇ ਸਮੇਂ ਬਾਬਾ ਜੀ ਨੂੰ ਮਾਤਾ ਜੀ ਪਾਸ ਅੰਦਰ ਮਹਿਲਾਂ ਵਿੱਚ ਪ੍ਰਸ਼ਾਦ ਛਕਣ ਵਾਸਤੇ ਭੇਜ ਦਿੱਤਾ। ਮਾਤਾ ਜੀ ਨੇ ਪ੍ਰਸ਼ਾਦਾ ਛਕਾ ਕੇ ਪੁੱਛਿਆ ਕਿ ਬਾਬਾ ਜੀ, ਅੱਜ ਕਿੱਥੋਂ ਆਏ ਹੋ? ਤਾਂ ਅੱਗੋਂ ਬਾਬਾ ਰਾਮ ਕੌਰ ਜੀ ਨੇ ਕਿਹਾ ਕਿ ਮਾਤਾ ਜੀ, ਜਿੱਥੇ ਉਹ ਰੱਖਦੇ ਹਾਂ ਉੱਥੇ ਰਹਿੰਦੇ ਹਾਂ ਤੇ ਜਿੱਥੇ ਉਹ ਭੇਜਦੇ ਹਨ ਉੱਥੇ ਜਾਂਦੇ ਹਾਂ। ਅਸੀਂ ਤਾਂ ਕਠਪੁਤਲੀਆਂ ਹਾਂ, ਸਾਡੇ ਵੱਸ ਕੁਛ ਨਹੀਂ, ਸਾਨੂੰ ਖਿਡਾਉਣ ਵਾਲਾ ਹੀ ਜਾਣੇ। ਗੁਰੂ ਜੀ ਨੇ ਮਾਤਾ ਜੀ ਨੂੰ ਦੱਸਿਆ ਕਿ ਮਾਤਾ ਜੀ, ਐਸੇ ਪੁਰਸ਼ਾਂ ਨੂੰ ਹੀ ਰਚ ਕੇ ਪ੍ਰਮਾਤਮਾ ਸਾਰੇ ਸੰਸਾਰ ਨੂੰ ਸਿਰਜਿਆ ਸਫਲਾ ਸਮਝਦਾ ਹੈ।
ਇਸ ਬਾਣੀ ਵਿੱਚ ਗੁਰੂ ਜੀ ਇਹ ਸਮਝਾ ਰਹੇ ਨੇ ਕਿ ਪਰਮਾਤਮਾ ਦਾ ਗਿਆਨ ਸਭ ਮੰਤਰਾਂ ਦਾ ਬੀਜ ਹੈ। ਨਾਮ ਦਾ ਸੰਬੰਧ ਕਿਸੇ ਵਿਸ਼ੇਸ਼ ਧਰਮ ਨਾਲ ਨਹੀਂ ਹੈ, ਭਾਵੇਂ ਕੋਈ ਬ੍ਰਾਹਮਣ ਹੋਵੇ ਤੇ ਭਾਵੇਂ ਕੋਈ ਖੱਤਰੀ ਜਾਂ ਕੋਈ ਵੈਸ਼ ਜਾਂ ਸ਼ੂਦਰ ਹੋਵੇ। ਜਿਹੜਾ ਵੀ ਨਾਮ ਨੂੰ ਜਪਦਾ ਹੈ, ਉਹੀ ਉਸ ਦਾ ਫਲ ਸਰੂਪ ਮੁਕਤੀ ਪਾਉਂਦਾ ਹੈ। ਚਹੁ ਵਰਨਾ ਮੈਂ ਜਪੇ ਕੋ ਨਾਮ, ਚਹੁ ਜਾਤੀਆਂ ਵਿੱਚੋਂ ਭਾਵੇਂ ਕੋਈ ਨਾਮ ਨੂੰ ਜਪੇ। ਚਹੁ ਜਾਤੀਆਂ ਦੀ ਜੋ ਉੱਪਰ ਗੱਲ ਹੋਈ ਹੈ, ਉਹ ਇਹ ਬ੍ਰਾਹਮਣ, ਖੱਤਰੀ, ਵੈਸ਼ ਜਾਂ ਸ਼ੂਦਰ, ਇਹਨਾਂ ਹੀ ਜਾਤੀਆਂ ਨੂੰ ਕਿਹਾ ਗਿਆ ਹੈ। ਨਾਮ ਨਾਲ ਕਿਸੇ ਵੀ ਧਰਮ ਦਾ ਕੋਈ ਸੰਬੰਧ ਨਹੀਂ ਹੈ। ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਚਾਹੁੰਦੇ ਹਾਂ। ਜੇ ਤੁਸੀਂ ਵੀ ਗੁਰਬਾਣੀ ਪੜ੍ਹਦੇ ਸੁਣਦੇ ਹੋ, ਗੁਰਬਾਣੀ ਤੇ ਭਰੋਸਾ ਕਰਦੇ ਹੋ, ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਤੇ ਨਾਲ ਹੀ ਕਮੈਂਟਸ ਬਾਕਸ ਵਿੱਚ ਆਪਣੇ ਕਮੈਂਟਸ ਜ਼ਰੂਰ ਦਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤਾਂ ਕਿ ਸਾਡੀ ਹੋਰ ਗੁਰਬਾਣੀ ਦੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।